ਹਾਂਜੀ, ਅੱਜ ਆਪਾਂ ਸ਼ਹਿਰ ਰਾਮਪੁਰਾ ਫੂਲ ਦੇ ਅਜਿਹੇ ਸਟੋਰ ਤੇ ਆਏ ਆ ਜਿੱਥੇ ਤੁਹਾਨੂੰ ਘਰ ਦਾ ਸਾਰਾ ਸਮਾਨ ਮਿਲੂਗਾ, ਉਹ ਵੀ ਮਾਰਕੀਟ ਨਾਲੋਂ ਘੱਟ ਰੇਟ ਤੇ। ਹਾਂਜੀ, ਆਪਾਂ ਆ ਗਏ ਸ਼ਹਿਰ ਰਾਮਪੁਰਾ ਫੂਲ ਦਾ ਨਵਾਂ ਪੁਲ ਉੱਤਰ ਕੇ ਨਾਲ ਹੀ ਮਾਡਰਨ ਸਰ ਤੇਤੀ ਨੰਬਰ ਪਿੱਲਰ ਕੋਲੇ ਤੇ ਲక్ష్ਮੀ ਫਰਨੀਚਰ ਦੇ ਬਿਲਕੁਲ ਸਾਹਮਣੇ ਸਾਗਾ ਸੁਪਰ ਸਟੋਰ ਤੇ। ਸਾਗਾ ਸੁਪਰ ਸਟੋਰ ਤੇ ਤੁਹਾਨੂੰ ਕਰਿਆਨੇ ਦਾ ਸਾਰਾ ਸਮਾਨ, ਕਰੋਕਰੀ, ਸਟੇਸ਼ਨਰੀ ਤੇ ਘਰ ਦੇ ਵਿੱਚ ਵਰਤਿਆ ਜਾਣ ਵਾਲਾ ਸਾਰਾ ਸਮਾਨ ਤੁਹਾਨੂੰ ਇੱਕ ਛੱਤ ਥੱਲੇ ਮਿਲੂਗਾ, ਉਹ ਵੀ ਮਾਰਕੀਟ ਨਾਲੋਂ ਘੱਟ ਰੇਟਾਂ ਤੇ। ਇੱਥੇ ਤੁਹਾਨੂੰ ਬਹੁਤ ਚੀਜ਼ਾਂ ਇੱਕ ਨਾਲ ਇੱਕ ਫ੍ਰੀ ਵੀ ਮਿਲਣ ਵਾਲੀਆਂ, ਜਿਵੇਂ ਕਿ ਯੂਨੀਬਿਕ ਦੇ ਬਿਸਕੁਟ, ਸ਼ੈਂਪੂ ਤੁਹਾਨੂੰ ਇੱਕ ਪੈਕ ਨਾਲ ਇੱਕ ਪੈਕ ਬਿਲਕੁਲ ਫ੍ਰੀ ਮਿਲਣਗੇ। ਇਹੀ ਨਹੀਂ, ਇੱਥੇ ਤੁਹਾਨੂੰ ਤਾਜ ਮਹਿਲ ਦੀ ਚਾਹ ਪੱਤੀ ਸਿਰਫ ਪੰਜ ਸੌ ਵੀਹ ਰੁਪਏ ਦੀ, ਦੋ ਸੌ ਨੜਿੰਨਵੇਂ ਵਾਲਾ ਭੁਜੀਏ ਦਾ ਪੈਕਟ ਇੱਕ ਸੌ ਨੜਿੰਨਵੇਂ ਦਾ, ਦਸ ਕਿਲੋ ਵਾਲਾ ਟਾਈਡ ਸੱਤ ਸੌ ਪੰਦਰਾਂ ਦਾ ਤੇ ਸੱਤ ਕਿਲੋ ਵਾਲਾ ਸਰਫ ਐਕਸਲ ਤੁਹਾਨੂੰ ਸਿਰਫ ਇੱਥੇ ਪੰਜ ਸੌ ਨੱਬੇ ਰੁਪਏ ਦਾ ਮਿਲਣ ਵਾਲਾ। ਸਾਗਾ ਸੁਪਰ ਸਟੋਰ ਤੋਂ ਤੁਹਾਨੂੰ ਬਹੁਤ ਤਰ੍ਹਾਂ ਦੀਆਂ ਗਿਫਟ ਪੈਕ ਆਈਟਮਾਂ, ਦੀਵਾਲੀ ਨੇੜੇ ਆ ਗਈ ਹੈ ਤੇ ਤੁਹਾਨੂੰ ਇੱਥੋਂ ਪਟਾਕੇ ਵੀ ਮਾਰਕੀਟ ਨਾਲੋਂ ਘੱਟ ਰੇਟਾਂ ਤੇ ਮਿਲ ਜਾਣਗੇ। ਬਸ ਜਲਦ ਤੋਂ ਜਲਦ ਤੁਸੀਂ ਸ਼ਹਿਰ ਰਾਮਪੁਰਾ ਫੂਲ 'ਚ ਲక్ష్ਮੀ ਫਰਨੀਚਰ ਦੇ ਬਿਲਕੁਲ ਸਾਹਮਣੇ ਪੁਲ ਉਤਰਨ ਸਾਰ ਸਾਗਾ ਸੁਪਰ ਸਟੋਰ ਤੇ ਜਰੂਰ ਵਿਜ਼ਿਟ ਕਰੋ।